ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਉੱਤੇ। ਸੋ ਮੈਨੂੰ ਕਈ ਮੇਰੇ ਫਰੈਂਡਸ ਜਾਂ ਹੋਰ ਕਈ ਯਾਰਾਂ ਦੋਸਤਾਂ ਨੇ ਮੈਨੂੰ, ਜਿਹੜੇ ਤਬਲਾ ਪਲੇ ਕਰਦੇ ਨੇ, ਉਹਨਾਂ ਨੇ ਇੱਕ ਮੈਨੂੰ ਫਰਮਾਇਸ਼ ਕੀਤੀ ਸੀ ਵੀ ਜਿਹੜੇ ਆਸਾ ਦੀ ਵਾਰ ਦਾ ਕੀਰਤਨ ਕਰਦੇ ਹਾਂ ਆਪਾਂ ਜਦੋਂ, ਉਹਦੇ ਵਿੱਚ ਜਿਹੜੇ ਖੁੱਲ੍ਹੇ ਬੋਲ ਵੱਜਦੇ ਹਨ ਉਹਨਾਂ ਬਾਰੇ ਥੋੜ੍ਹਾ ਵਿਸਥਾਰ ਪੂਰਵਕ ਦੱਸੋ ਵੀ ਸਾਨੂੰ ਉਹ ਵਜਾਉਣ ਦੇ ਵਿੱਚ ਬੜੀ ਪ੍ਰੋਬਲਮ ਆਉਂਦੀ। ਜਦੋਂ ਆਪਾਂ ਆਸਾ ਦੀ ਵਾਰ ਕਰਦੇ ਹਾਂ, ਪੜ੍ਹਦੇ ਹਾਂ, ਤਾਂ ਆਸਾ ਦੀ ਵਾਰ ਦੀ ਜਿਹੜੀ ਪੌੜੀ ਹੁੰਦੀ ਹੈ, ਪੌੜੀ ਦੇ ਵਿੱਚ ਜਿਹੜੇ ਆਪਾਂ ਖੁੱਲ੍ਹੇ ਬੋਲ ਵਜਾਉਂਦੇ ਹਾਂ ਉਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ। ਸੋ ਅੱਜ ਮੈਂ ਤੁਹਾਨੂੰ ਪੰਜ ਛੇ ਕਿਸਮ ਦੇ ਖੁੱਲ੍ਹੇ ਬੋਲ ਦੱਸਾਂਗਾ ਜੋ ਕਿ ਆਸਾ ਦੀ ਵਾਰ ਦੀ ਪੌੜੀਆਂ ਦੇ ਵਿੱਚ ਵੱਜਦੇ ਹਨ। ਉਹਨਾਂ ਦੀ ਡਿਸਕ੍ਰਿਪਸ਼ਨ ਥੱਲੇ ਸਕਰੀਨ ਉੱਤੇ ਵੀ ਆਏਗੀ, ਉਹਨਾਂ ਦੇ ਬੋਲ ਵੀ ਥੱਲੇ ਸਕਰੀਨ ਉੱਤੇ ਆਉਣਗੇ। ਸੋ ਬੜੇ ਧਿਆਨ ਦੇ ਨਾਲ ਸੁਣਨਾ। ਅਤੇ ਪਹਿਲਾਂ ਮੈਂ ਤੁਹਾਨੂੰ ਪੰਜ ਛੇ ਪੈਟਰਨਸ ਵਜਾ ਕੇ ਦਿਖਾਵਾਂਗਾ ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਇਕੱਲਾ ਇਕੱਲਾ ਪੈਟਰਨ ਅਤੇ ਉਹਦੇ ਬੋਲਾਂ ਬਾਰੇ ਦੱਸਾਂਗਾ। ਸੋ ਧਿਆਨ ਦੇ ਨਾਲ ਸੁਣੋ। ਸੋ ਇਹ ਨੇ ਕੁਛ ਚਾਰ ਪੰਜ ਛੇ ਕਿਸਮ ਦੇ ਪੈਟਰਨਸ ਜੋ ਕਿ ਤਬਲੇ ਦੇ ਵਿੱਚ ਪੌੜੀਆਂ ਦੇ ਨਾਲ ਆਸਾ ਦੀ ਵਾਰ ਦੇ ਕੀਰਤਨ ਦੇ ਵਿੱਚ ਵੱਜਦੇ ਹਨ। ਸੋ ਇਹ ਮੈਂ ਤੁਹਾਨੂੰ ਪਹਿਲਾਂ ਪਲੇ ਕਰਕੇ ਦਿਖਾਏ ਨੇ, ਹੁਣ ਮੈਂ ਇਹਨਾਂ ਦੇ ਤੁਹਾਨੂੰ ਬੋਲ ਦੱਸਾਂਗਾ ਇਕੱਲੇ ਇਕੱਲੇ ਕਰਕੇ। ਸੋ ਜਿਹੜਾ ਆਪਾਂ ਪਹਿਲਾ ਪੈਟਰਨ ਵਜਾਇਆ ਸੀ, ਸਭ ਤੋਂ ਕਾਮਨ ਪੈਟਰਨ ਹੈ, ਬਹੁਤ ਈਜ਼ੀ ਹੈ ਸੁਣਨ ਦੇ ਵਿੱਚ, ਵਜਾਉਣ ਦੇ ਵਿੱਚ ਵੀ ਬੜਾ ਈਜ਼ੀ ਹੈ। ਇਹਦੇ ਬੋਲ ਤੁਸੀਂ ਇੱਕ ਵਾਰੀ ਦੇਖ ਲਓ। ਗੇ ਤਿੱਟ ਤਾ ਗੇ ਨਾ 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 ਗੇ ਤਿੱਟ ਤਾ। ਇਹ ਸੀ ਪਹਿਲਾ ਪੈਟਰਨ। ਹੁਣ ਆਪਾਂ ਦੂਜਾ ਪੈਟਰਨ ਜੋ ਕਿ ਵਜਾਵਾਂਗੇ। ਗੇ ਤਿੱਟ ਤਾ ਗਿੜ ਗਿੜ ਗੇ ਤਿੱਟ ਤਾ ਗਿੜ ਗਿੜ ਗੇ ਤਿੱਟ ਤਾ ਗਿੜ ਗਿੜ ਗੇ ਤਿੱਟ ਤਾ ਗੇ ਤਿੱਟ ਤਾ। ਪਹਿਲਾ ਜੋ ਆਪਾਂ ਪੈਟਰਨ ਵਜਾਇਆ ਸੇਮ, ਇਹਦੇ ਐਂਡ ਦੇ ਵਿੱਚ ਆਪਾਂ ਡੱਗੇ ਦੇ ਉੱਤੇ ਦੋਨੋਂ ਹੱਥ ਇਸ ਤਰੀਕੇ ਨਾਲ ਮਾਰਨੇ ਹਨ। ਇੱਕ ਦੋ ਤਿੰਨ ਚਾਰ ਪੰਜ, ਇੱਕ ਦੋ ਤਿੰਨ ਚਾਰ ਪੰਜ। ਇਸ ਲੈਫਟ ਹੈਂਡ ਤੋਂ ਲੈਫਟ ਹੈਂਡ ਤੋਂ ਸ਼ੁਰੂ ਕਰਨਾ ਹੈ। ਇੱਕ ਦੋ ਤਿੰਨ ਚਾਰ ਪੰਜ। ਸੋ ਇਹ ਸੀ ਦੂਸਰਾ ਪੈਟਰਨ। ਹੁਣ ਆਪਾਂ ਤੀਸਰਾ ਪੈਟਰਨ ਵਜਾਵਾਂਗੇ। ਇਹ ਵੀ ਪਹਿਲੇ ਵਰਗਾ ਸੇਮ ਹੀ ਹੈ, ਬਟ ਜਿਹੜੇ ਇਹਦੇ ਡੱਗੇ ਦੇ ਉੱਤੇ ਜਦੋਂ ਆਪਾਂ ਖੁੱਲ੍ਹਾ ਬੋਲ ਖੁੱਲ੍ਹੇ ਹੱਥ ਮਾਰਨੇ ਹਨ ਤਾਂ ਉਹ ਥੋੜ੍ਹੇ ਜ਼ਿਆਦਾ ਵਾਰੀ ਵੱਜਣਗੇ ਇੱਕੋ ਬੀਟ ਉੱਤੇ। ਗੇ ਤਿੱਟ ਤਾ, ਇਹ ਜੋ ਪਹਿਲਾ ਬੋਲ ਸੀ ਸਭ ਤੋਂ। ਉਸ ਤੋਂ ਬਾਅਦ ਜਿਵੇਂ ਆਪਾਂ ਦੂਸਰੇ ਬੋਲ ਦੇ ਵਿੱਚ ਕੀਤਾ ਸੀ ਪੰਜ ਵਾਰੀ ਇੱਕ ਦੋ ਤਿੰਨ ਚਾਰ ਪੰਜ, ਇਹਦੇ 'ਚ ਆਪਾਂ ਥੋੜ੍ਹਾ ਜ਼ਿਆਦਾ ਕਰਾਂਗੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇਹਦੇ 'ਚ ਸੱਤ ਵਾਰੀ ਵੱਜੇਗਾ। ਇੱਕੋ ਬੀਟ ਦੇ ਵਿੱਚ ਸੱਤ ਵਾਰੀ ਵਜਾਉਣਾ। ਇੱਕ ਵਾਰੀ ਦੁਬਾਰਾ ਦੇਖ ਲਓ। ਗੇ ਤਿੱਟ ਤਾ। ਇਹ ਸੀ ਤੀਸਰਾ ਪੈਟਰਨ। ਹੁਣ ਮੈਂ ਤੁਹਾਨੂੰ ਦੱਸਾਂਗਾ ਚੌਥਾ ਪੈਟਰਨ। ਚੌਥਾ ਪੈਟਰਨ ਜਿਹੜਾ ਪਹਿਲਾ ਆਪਾਂ ਪੈਟਰਨ ਵਜਾਇਆ ਉਹਦੇ ਬਿਲਕੁਲ ਸਿਮਿਲਰ ਹੈ, ਜਿਵੇਂ ਆਪਾਂ ਪਹਿਲਾਂ ਵਜਾਇਆ ਸੀ। ਇਹਦੇ ਵਿੱਚ ਆਪਾਂ ਤੇ ਦਾ ਪ੍ਰਯੋਗ ਕਰਾਂਗੇ, ਤੇ ਤ, ਇਹ ਆਪਾਂ ਬੋਲ ਵਜਾਵਾਂਗੇ ਤੇ ਤ। ਗੇ ਤਿੱਟ ਤਾ ਜਿਵੇਂ ਆਪਾਂ ਵਜਾਇਆ ਸੀ, ਸੋ ਉਹਦੀ ਜਗ੍ਹਾ ਆਪਾਂ ਵਜਾਵਾਂਗੇ ਗੇ ਤੇ ਤ।
ਇਹਦੇ ਬੋਲ ਦੇਖ ਲਓ, ਗੇ ਤੇ ਤਾ ਗੇ ਨਾ ਗੇ ਤੇ ਤਾ ਗੇ ਨਾ ਗੇ ਤੇ ਤਾ ਗੇ ਤੇ ਤਾ। ਇਹ ਸੀ ਚੌਥਾ ਪੈਟਰਨ। ਹੁਣ ਆਪਾਂ ਅੱਗੇ ਵਧਾਂਗੇ। ਅਗਲਾ ਪੈਟਰਨ ਜੋ ਮੈਂ ਵਜਾ ਰਿਹਾ, ਇੱਕ ਵਾਰੀ ਸੁਣ ਲਵੋ। ਇਹ ਜ਼ਿਆਦਾਤਰ ਢੋਲ ਦੇ ਵਿੱਚ ਵੱਜਦਾ ਹੈ, ਢੋਲ ਵਾਲਾ ਪੈਟਰਨ ਹੈ, ਵੱਜਣ 'ਚ ਬਹੁਤ ਸੋਹਣਾ ਲੱਗਦਾ। ਇਹਦੇ ਬੋਲ ਇੱਕ ਵਾਰੀ ਦੇਖ ਲਓ। ਧਾ ਤਿੱਟ ਤਾ ਤਿੱਟ ਤਾ ਤਿੱਟ ਤਾ ਗੇ ਤਿੱਟ ਧਾ ਤਿੱਟ ਤਾ ਤਿੱਟ ਤਾ ਤਿੱਟ ਤਾ ਗੇ ਤਿੱਟ ਧਾ ਤਿੱਟ ਤਾ ਤਿੱਟ ਤਾ ਤਿੱਟ ਤਾ ਗੇ ਤਿੱਟ ਤਾ ਤਾ। ਜਦੋਂ ਆਪਾਂ ਵਜਾਣਾ ਗੇ ਤੇ ਤਾ ਇਕੱਠਾ ਵਜਾਣਾ, ਧਾ ਤਿੱਟ ਧਾ ਤਿੱਟ ਧਾ ਤਿੱਟ ਧਾ ਗੇ ਤਿੱਟ ਧਾ ਤਿੱਟ ਧਾ ਤਿੱਟ ਧਾ। ਸੋ ਇਹ ਸੀ ਅਗਲਾ ਪੈਟਰਨ। ਹੁਣ ਦੋ ਪੈਟਰਨ ਮੈਂ ਇਕੱਠੇ ਵਜਾਵਾਂਗਾ, ਉਹ ਵੀ ਪੌੜੀਆਂ ਦੇ ਵਿੱਚ ਵੱਜਣ ਲਈ, ਪਰ ਉਹ ਖੁੱਲ੍ਹੇ ਬੋਲ ਨਹੀਂ ਹੈ, ਪਰ ਪੌੜੀਆਂ ਦੇ ਵਿੱਚ ਵੱਜਣ ਵਿੱਚ ਉਹ ਬਹੁਤ ਸੋਹਣੇ ਲੱਗਦੇ ਹਨ। ਉਹਨਾਂ ਦਾ ਜੋ ਵੀਡੀਓ ਹੈ ਉਹ ਮੈਂ ਪਹਿਲਾਂ ਇੱਕ ਵਾਰੀ ਵੀਡੀਓ ਬਣਾ ਚੁੱਕਾ ਦੋਨੇ ਬੋਲਾਂ ਦਾ, ਉਹਦਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਸੈਂਡ ਕਰ ਦਾਂਗਾ। ਸੋ ਉਹ ਕਿਸ ਤਰ੍ਹਾਂ ਵਜਾਣੇ ਹਨ ਉਹ ਤੁਸੀਂ ਲਿੰਕ ਦੇ ਵਿੱਚ ਦੇਖ ਲੈਣਾ, ਮੈਂ ਤੁਹਾਨੂੰ ਵਜਾ ਕੇ ਦਿਖਾ ਦਿੰਦਾ। ਸੋ ਇਹ ਸੀ ਕੁਝ ਪੈਟਰਨ ਜੋ ਕਿ ਆਸਾ ਦੀ ਵਾਰ ਤੱਕ ਜਦੋਂ ਆਪਾਂ ਕੀਰਤਨ ਕਰਦੇ ਹਾਂ ਤਾਂ ਜਦੋਂ ਪੌੜੀਆਂ ਦੇ ਵਿੱਚ ਖੁੱਲ੍ਹੇ ਬੋਲ ਵੱਜਦੇ ਹਨ, ਉਹ ਇਹ ਬੋਲ ਸਨ। ਸੋ ਹੋਪ ਕਿ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਏਗੀ ਤੇ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੋਏਗਾ। ਸੋ ਜੇ ਤੁਹਾਨੂੰ ਇਹ ਅੱਛੀ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਕਿ ਸਾਡੇ ਜੋ ਤਬਲੇ ਵਜਾਉਣ ਵਾਲੇ ਭਰਾ ਨੇ, ਜੋ ਕਿ ਹਾਲੇ ਜਿਨ੍ਹਾਂ ਨੇ ਸ਼ੁਰੂ ਕੀਤਾ ਹੈ ਜਾਂ ਜਿਹੜੇ ਕਰ ਰਹੇ ਨੇ, ਜਿਨ੍ਹਾਂ ਨੂੰ ਇਹ ਬੀਟਸ ਨਹੀਂ ਆਉਂਦੀਆਂ, ਉਹਨਾਂ ਤੱਕ ਪਹੁੰਚੇ ਤੇ ਉਹਨਾਂ ਨੂੰ ਵੀ ਸਿੱਖਣ ਦਾ ਮੌਕਾ ਮਿਲ ਸਕੇ। ਸੋ ਸ਼ੇਅਰ ਵੀ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਮੈਨੂੰ ਦੱਸਣਾ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ ਤੇ ਮੇਰੀਆਂ ਹੋਰ ਵੀਡੀਓਜ਼ ਤੁਸੀਂ ਦੇਖੋ। ਸੋ ਇਸ ਵਾਰ ਲਈ ਸਿਰਫ ਇੰਨਾ ਕੁ। ਸਭ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।